ਇੱਕੋ ਹੀ ਗੱਲ ਦੱਸੂੰ ਵੀਡੀਓ ਦੇ ਵਿੱਚ, ਉਹਦੀ ਕੋਈ ਕੀਮਤ ਹੀ ਨਹੀਂ ਲਾ ਸਕਦਾ। ਵੀਡੀਓ ਧੁਰ ਤੱਕ ਸੁਣ ਲਿਓ ਜੇ ਗੱਲ ਸੁਣਨੀ ਹੈ। ਸਤਿ ਸ਼੍ਰੀ ਅਕਾਲ ਜੀ। ਜਿਹੜੇ ਤੁਸੀਂ ਅੱਜ ਆਲ੍ਹਣੇ ਦੇਖ ਰਹੇ ਹੋ, ਇਹ ਆਪਣਾ ਭਰਾ ਲਾਡੀ ਫੜਾ ਕੇ ਗਿਆ ਸੀਗਾ। ਉਹਦਾ ਕੱਲ੍ਹ ਜਨਮ ਦਿਨ ਸੀਗਾ। ਕੱਲ੍ਹ ਆਪਾਂ ਤੋਂ ਨਹੀਂ ਟਾਈਮ ਲੱਗਿਆ ਤੇ ਅੱਜ ਆਪਾਂ ਲਾਉਣੇ ਸ਼ੁਰੂ ਕਰਤੇ। ਤੇ ਪਰਮਾਤਮਾ ਉਹਨੂੰ ਚੜ੍ਹਦੀ ਕਲਾ ਰੱਖੇ, ਤਰੱਕੀਆਂ ਕਰੇ, ਉਮਰ ਲੰਬੀ ਕਰੇ। ਤੇ ਇੱਦਾਂ ਦੀ ਜੇ ਸੋਚ ਆਪਾਂ ਸਾਰੇ ਰੱਖੀਏ ਨਾ, ਤਾਂ ਬਹੁਤ ਵਧੀਆ ਹਨਾ। ਤੁਸੀਂ ਜ਼ਿੰਦਗੀ ਦੇ ਵਿੱਚ ਜੇ ਸਕੂਨ ਲੱਭਦੇ ਹੋ ਨਾ, ਤਾਂ ਆਪਣੇ ਜਨਮ ਦਿਨ ਤੇ ਇੱਕ ਬੂਟਾ ਜ਼ਰੂਰ ਲਾ ਦਿਆ ਕਰੋ। ਜੇ ਤੁਸੀਂ ਆਲ੍ਹਣੇ ਨਹੀਂ ਲਾਉਂਦੇ ਨਾ, ਇੱਕ ਦਰਖਤ ਜ਼ਰੂਰ ਲਾ ਦਿਆ। ਤੇ ਕਿਸੇ ਵੀ ਭਰਾ ਲਵੇ ਨਹੀਂ ਟਾਈਮ ਹੁੰਦਾ ਨਾ, ਤਾਂ ਜ਼ਰੂਰ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਭਰਾ ਆਲ੍ਹਣੇ ਲਾਉਂਦੇ ਨੇ, ਉਹਨਾਂ ਲਵੇ ਪਹੁੰਚਾ ਦਿਆ ਕਰੋ। ਉਹ ਆਪ ਹੀ ਕਿੱਥੇ ਉਹਨਾਂ ਨੂੰ ਸੈੱਟ ਲੱਗਦਾ, ਉਹ ਲਾ ਦਿਆ ਕਰਨਗੇ। ਜਿਵੇਂ ਆਹ ਸਕੂਲ ਮੂਹਰੇ ਖੰਭਾ ਰਹਿੰਦਾ ਸੀਗਾ, ਪਹਿਲਾਂ ਅਸੀਂ ਲਾਇਆ ਨਹੀਂ ਤਾਰਾਂ ਕਰਕੇ, ਹੁਣ ਸਾਨੂੰ ਭੈੜਾ ਜਿਹਾ ਲੱਗਦਾ ਸੀ ਇਹ ਖੰਭਾ ਕਿਵੇਂ ਰਹਿ ਗਿਆ, ਤੇ ਇਹ ਖੰਭੇ 'ਤੇ ਵੀ ਲਗਾਤਾ। ਤੇ ਇੱਕ ਆਹ ਸਕੂਲ ਲਵੇ ਇੱਕ ਹੋਰ ਰਹਿੰਦਾ ਸੀ ਖੰਭਾ, ਇਹ ਨਵਾਂ ਲੱਗਿਆ, ਇਹ 'ਤੇ ਵੀ ਰਹਿੰਦਾ ਸੀਗਾ। ਮੈਂ ਆਖਿਆ ਵੀ ਆਪਾਂ ਕੰਪਲੀਟ ਸਾਰੇ ਕਰ ਦਈਏ। ਸਾਰੇ ਪਿੰਡ ਦੇ ਵਿੱਚ ਪ੍ਰੋਪਰ ਅਸੀਂ ਆਲ੍ਹਣੇ ਲਾ ਚੁੱਕੇ ਹਾਂ। ਤੇ ਕੋਈ ਟਾਵਾਂ ਟੱਲਾ ਜਿਵੇਂ ਬਾਅਦ 'ਚ ਲੱਗ ਗਏ ਜਾਂ ਨਵੇਂ ਲੱਗ ਗਏ ਖੰਭੇ, ਉਹ ਰਹਿੰਦੇ ਹੋਣਗੇ, ਉਹਨਾਂ 'ਤੇ ਵੀ ਆਪਾਂ ਲਾਈ ਜਾਂਦੇ ਹਾਂ। ਜਿਵੇਂ ਆਹ ਜਿਹੜਾ ਰੋਡ ਹੈ, ਇਹ ਨਾ ਪਿੰਡੋਂ ਆਪਣੇ ਭੂਰਿਆਂ ਤੋਂ ਬੜਬੜ ਟੋਲ ਪਲਾਜ਼ੇ ਨੂੰ ਜਾਂਦਾ। ਇਹ ਰੋਡ 'ਤੇ ਆਪਾਂ 8-10 ਆਲ੍ਹਣੇ ਲਾ ਤੇ। ਤੇ ਕਿਸੇ ਵੀ ਭਰਾ ਲਵੇ ਨਹੀਂ ਵੀ ਟਾਈਮ ਹੁੰਦਾ ਨਾ, ਜ਼ਰੂਰ ਆਲ੍ਹਣੇ ਆਪਣੇ ਲਵੇ ਪਹੁੰਚਾ ਦਿਓ ਜਾਂ ਆਪਣੇ ਪਿੰਡਾਂ ਦੇ ਵਿੱਚ ਜਿਹੜੇ ਭਰਾ ਆਲ੍ਹਣੇ ਲਾਉਂਦੇ ਨੇ ਨੇੜੇ ਤੇੜੇ, ਉਹਨਾਂ ਲਵੇ ਤੁਸੀਂ ਜ਼ਰੂਰ ਪਹੁੰਚਾ ਦਿਆ ਕਰੋ। ਵੱਡੀ ਗੱਲ ਦੇਖੋ ਭਰਾ ਦਾ ਹਨਾ, ਧੰਨਵਾਦ ਆ ਵੀ ਆਪਣੇ ਜਨਮ ਦਿਨ 'ਤੇ ਬਾਈ ਨੇ ਹਨਾ, ਵਧੀਆ ਸੋਚ, ਉਹਦੀ ਸੋਚ ਨੂੰ ਸਲਾਮ ਆ ਯਾਰ ਹਨਾ। ਪਰਮਾਤਮਾ ਚੜ੍ਹਦੀ ਕਲਾ ਰੱਖੇ, ਉਹਦੀ ਉਮਰ ਵੱਡੀ ਕਰੇ ਹਨਾ, ਬੰਦਾ ਤਰੱਕੀਆਂ ਕਰੇ ਯਾਰ। ਉਹਨੇ ਆਪਦੀ ਜਨਮ ਦਿਨ ਦੇ ਉੱਪਰ, ਆਪਦੇ ਜਨਮ ਦਿਨ ਦੇ ਉੱਪਰ ਨਾ ਬੰਦੇ ਦੀ ਸੋਚ ਦੇਖੋ ਵੀ ਯਾਰ ਮੈਂ ਆਲ੍ਹਣੇ ਲਾਉਂਦੇ ਨੇ। ਆਪਾਂ ਵੀ ਯਾਰ ਜੇ ਇਹ ਚੀਜ਼ ਸੋਚਿਆ ਕਰੀਏ ਹਨਾ ਯਾਰ, ਬਹੁਤ ਪੰਛੀਆਂ ਲਈ ਹਨਾ, ਵੀ ਤੁਹਾਨੂੰ ਪਤਾ ਅੱਜ ਕੱਲ੍ਹ ਹਨਾ ਵੀ ਯਾਰ ਆਪਾਂ ਘਰ ਬਾਰ ਪੱਕੇ ਹੋ ਗਏ, ਰਹਿਣ ਵਾਸਤੇ ਇਹਨਾਂ ਨੂੰ ਕੋਈ ਜਗ੍ਹਾ ਨਹੀਂ ਛੱਡੀਆਂ ਹੈਗੀਆਂ, ਇਹ ਕਰਨਗੇ ਵੀ ਕੀ? ਇੱਕ ਆਪਾਂ ਇਹ ਪਲਾਟ ਦੇ ਤਾ, ਇਹਨਾਂ ਨੇ ਆਲ੍ਹਣਾ ਆਪਦਾ ਆਪ ਇਹਦੇ ਵਿੱਚ ਬਣਾਉਣਾ। ਦੂਜੇ ਨੰਬਰ 'ਤੇ ਹਨਾ ਦਰਖਤ ਵੀ ਜ਼ਰੂਰ ਲਾਇਆ ਕਰੋ ਹਨਾ ਯਾਰ, ਦਰਖਤ ਵੀ ਬਹੁਤ ਘੱਟ ਲਾ ਰਹੇ ਨੇ। ਤੇ ਆਪਣਾ ਜੇ ਕੋਈ ਜਨਮ ਦਿਨ ਆ, ਕੋਈ ਵੀ ਪ੍ਰੋਗਰਾਮ ਹਨਾ ਬਾਈ, ਇੱਕ ਦਰਖਤ ਜ਼ਰੂਰ ਲਾ ਦਿਆ ਕਰੋ। ਕਿਸੇ ਦਾ ਵੀ ਕੋਈ ਜਨਮ ਦਿਨ ਹੁੰਦਾ ਨਾ, ਇੱਕ ਦਰਖਤ ਲਾ ਦਿਆ ਕਰੋ। ਇੱਕ ਦਰਖਤ ਨਾਲ ਕੋਈ ਫਰਕ ਨਹੀਂ ਪੈਂਦਾ, ਊਂ ਤਾਂ ਤੁਹਾਥੋਂ ਲੱਗਣੇ, ਪਰ ਜਨਮ ਦਿਨ 'ਤੇ ਇਹ ਹੋ ਜਾਂਦਾ ਜੀ ਯਾਰ ਮੈਂ ਦਰਖਤ ਲਾਇਆ ਸੀ। ਆਪਦੇ ਖੇਤ ਜਾਂ ਸਾਂਝੀਆਂ ਥਾਵਾਂ 'ਤੇ ਜਾਂ ਸੀਵਿਆਂ 'ਤੇ ਜਾਂ ਪੰਚਾਇਤੀ ਘਰ, ਕਿਤੇ ਵੀ ਤੁਹਾਨੂੰ ਜਗ੍ਹਾ ਕਿਤੇ ਮਿਲਦੀ ਆ, ਤਾਂ ਇੱਕ ਦਰਖਤ ਜ਼ਰੂਰ ਲਾ ਦਿਆ ਕਰੋ। ਆਹ ਮੇਰੇ ਛੋਟੇ ਛੋਟੇ ਦੋ ਬੱਚੇ ਸੀਗੇ, ਇਹ ਇੱਕ ਜਣਾ ਪੌੜੀ ਫੜਦਾ ਸੀ, ਇੱਕ ਜਣਾ ਵੀਡੀਓ ਬਣਾਉਂਦਾ ਸੀਗਾ। ਤੇ ਅਸੀਂ ਆਈਂ ਇਹ ਬੜਬੜ ਵਾਲੇ ਰਾਹ 'ਤੇ ਵਾਹਣ ਦੇ ਵਿੱਚ ਖੰਭੇ ਖਾਲੀ ਰਹਿ ਗਏ ਸੀਗੇ, ਅਸੀਂ ਉਹਨਾਂ ਦੇ ਉੱਪਰ ਲਾ ਤੇ ਨੇ ਇਹ। ਤੇ ਪ੍ਰੋਪਰ ਸਾਰੇ ਆਲ੍ਹਣੇ ਆਪਾਂ ਲਾ ਤੇ ਨੇ। ਬਾਈ ਦਾ ਧੰਨਵਾਦ ਫੇਰ ਕਰਦੇ ਹਾਂ, ਪਰਮਾਤਮਾ ਉਹਨੂੰ ਚੜ੍ਹਦੀ ਕਲਾ 'ਚ ਰੱਖੇ। ਤੁਸੀਂ ਵੀ ਜੇ ਆਪਣੇ ਜਨਮ ਦਿਨ 'ਤੇ ਆਲ੍ਹਣੇ ਲਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਨਾਲ ਵੀ ਸੰਪਰਕ ਕਰ ਸਕਦੇ ਹੋ। ਜੇ ਤੁਸੀਂ ਆਪ ਲਾਉਂਦੇ ਹੋ ਤਾਂ ਬਹੁਤ ਵਧੀਆ ਹਨਾ। ਆਪਣੇ ਪਿੰਡਾਂ ਦੇ ਵਿੱਚ ਤੁਸੀਂ ਜ਼ਰੂਰ ਆਲ੍ਹਣੇ ਲਾਇਆ ਕਰੋ, ਦਰਖਤ ਵੀ ਜ਼ਰੂਰ ਲਾਇਆ ਕਰੋ। ਤੇ ਬਾਕੀ ਮੇਰੇ ਹਨਾ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਆ ਵੀ ਅੱਗ ਤੋਂ ਜ਼ਰੂਰ ਦਰਖਤਾਂ ਨੂੰ ਬਚਾਇਓ। ਤੁਹਾਨੂੰ ਪਤਾ ਅੱਜ ਕੱਲ੍ਹ ਹਨਾ ਅੱਗ ਜ਼ਰੂਰ ਲਾਉਂਦੇ ਨੇ ਕਿਸਾਨ, ਤੇ ਜਿੰਨੇ ਵੀ ਰਾਹਾਂ 'ਤੇ ਦਰਖਤ ਲੱਗਦੇ ਨੇ ਉਹਨਾਂ ਤੋਂ ਅੱਗ ਦੀ ਥੋੜ੍ਹੀ ਜਿਹੀ ਆਪਾਂ ਆਪਣੇ ਜਨਮ ਦਿਨ ਤੇ ਹਜ਼ਾਰਾਂ ਰੁਪਈਏ ਖਰਾਬ ਕਰ ਦਿੰਦੇ ਹਾਂ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣ ਜਾ ਰਿਹਾ, ਉਹਦੀ ਕੋਈ ਕੀਮਤ ਹੀ ਨਹੀਂ ਹੈਗੀ, ਨਾ ਲੱਖ ਨਾ ਹਜ਼ਾਰ। ਵੀ ਜ਼ਿੰਦਗੀ ਦੇ ਵਿੱਚ ਇੱਕ ਵਾਰੀ ਤੁਸੀਂ ਬਹਿ ਕੇ ਸੋਚਿਓ ਵੀ ਆਪਾਂ ਸਾਹ ਕਿੱਥੋਂ ਲੈ ਰਹੇ ਹਾਂ। ਬਸ ਇੰਨੀ ਗੱਲ ਸੋਚ ਲਓ, ਫਿਰ ਤੁਸੀਂ ਆਪਣੇ ਆਪ ਕਹੋਗੇ, ਯਾਰ ਹਾਂ ਯਾਰ, ਵਾਕਈ ਗੱਲ ਚਮਕੌਰ ਤੇਰੀ ਸਹੀ ਆ, ਜੇ ਦਰਖਤ ਹੋਣਗੇ ਤਾਂ ਆਪਾਂ ਸਾਹ ਲਵਾਂਗੇ। ਗੱਲ ਸਹੀ ਆ ਬਾਈ, ਇਹਦੀ ਕੋਈ ਕੀਮਤ ਹੀ ਨਹੀਂ ਹੈਗੀ ਯਾਰ। ਰੁੱਖ ਲਗਾਓ, ਵਾਤਾਵਰਨ ਬਚਾਓ। ਆਜੋ ਮਿੱਤਰੋ, ਆਪਾਂ ਸਾਰੇ ਰੁੱਖ ਲਗਾਈਏ। ਧੰਨਵਾਦ, ਵੀਡੀਓ ਸ਼ੇਅਰ ਕਰ ਦਿਓ ਜੀ।